ਅੱਜ ਅਸੀਂ ਰਾਏਕੋਟ ਝੋਲਾ ਰੋਡ 'ਤੇ ਖੜੇ ਆਂ ਜਿੱਥੋਂ ਦੀ ਖਬਰ ਨੇ ਪੂਰੇ ਸਮਾਜ ਦੇ ਇੱਕ ਤਰ੍ਹਾਂ ਦੇ ਹਿਰਦੇ ਬਲੁੰਦਰੇ ਗਏ ਸੀ ਇੱਥੋਂ ਇੱਕ ਨਿਊਜ਼ ਪਈ ਸੀ ਕਿ ਸਤਗੁਰ ਰਵਿਦਾਸ ਮਹਾਰਾਜ ਜੀ ਦੇ ਸਰੂਪ ਬਰਾਜ਼ਮਾਨ ਨੇ ਤੇ ਛੱਤਾਂ ਟੁੱਟੀਆਂ ਹੋਈਆਂ ਕੰਧਾਂ ਟੁੱਟੀਆਂ ਹੋਈਆਂ ਕੋਈ ਵੀ ਪ੍ਰਬੰਧ ਨਹੀਂ ਤੇ ਕਦੋਂ ਵੀ ਆਇਟਾਂ ਵਾਲੀ ਬਾਲੀਆਂ ਗਲੀਆਂ ਹੋਈਆਂ ਛੱਤ ਡਿੱਗ ਸਕਦੀ ਹੈ ਮੈਂ ਕੈਮਰਾਮੈਨ ਨੂੰ ਕਹੂੰਗਾ ਗੁਰੂ ਦੇ ਸਰੂਪ ਨੇ ਤੇ ਦੇਖੋ ਇੱਟਾਂ ਕਿਵੇਂ ਪਾਟੀਆਂ ਹੋਈਆਂ ਨੇ ਇੱਟਾਂ ਵੀ ਬਚਾਲੋ ਟੁੱਟ ਚੁੱਕੀਆਂ ਮੇਰਾ ਕਹਿਣ ਦਾ ਮਤਲਬ ਕਿ ਕੋਈ ਵੀ ਖਾਸ ਪ੍ਰਬੰਧ ਨਹੀਂ ਗਾਰਡਰ ਤੇ ਗਾਰਡਰ ਵਿੱਚ ਫਸਾ ਕੇ ਖੜਾਇਆ ਹੋਇਆ ਤਾਂ ਅੱਜ ਅਸੀਂ ਜਦੋਂ ਇਹ ਖਬਰ ਦੇਸ਼ ਵਿਦੇਸ਼ਾਂ ਦੇ ਵਿੱਚ ਗਈ ਤੇ ਅੱਜ ਅਸੀਂ ਇੱਥੇ ਪਹੁੰਚੇ ਤੇ ਪਹੁੰਚ ਕੇ ਦੇਖਿਆ ਕਿਉਂਕਿ ਸਮਾਜ ਦੇ ਦਿਲਾਂ ਨੂੰ ਬੜੀ-ਬੜੀ ਠੇਸ ਮੱਜੀ ਸੀ ਤੇ ਇੱਥੇ ਜਾ ਕੇ ਬੜੇ ਹੈਰਾਨੀਜਨਕ ਗੱਲਾਂ ਸਾਨੂੰ ਵੇਖਣ ਨੂੰ ਮਿਲੀਆਂ ਕਿ ਇਸ ਜਗ੍ਹਾ ਦੇ ਉੱਤੇ ਇਥੋਂ ਦੇ ਨਗਰ ਕਾਉਂਸਲ ਵਾਲੇ ਪਹਿਲਾਂ ਗੁਰੂ ਘਰ ਦਾ ਗੇਟ ਹੀ ਲੈ ਗਏ ਇਥੋਂ ਦੇ ਪ੍ਰਧਾਨ ਸਾਹਿਬ ਇਥੋਂ ਦੇ ਮੁਖੀ ਸਾਰੇ ਦੱਸਦੇ ਨੇ ਲੈ ਗਏ ਸੀ ਗੇਟ ਹਾਂਜੀ ਗੇਟ ਲੈ ਗਏ ਤੇ ਕਹਿਣ ਲੱਗੇ ਸਰੂਪ ਜਲਦੀ ਲਿਜਾਓ ਕਿ ਇਹ ਜਗ੍ਹਾ ਪੰਚਾਇਤੀ ਆ ਸ਼ਾਮਲਾਟ ਦੀ ਜਗ੍ਹਾ ਹਲਕੀ ਨਾਲ ਗੁਰੂ ਘਰ ਹੋਰ ਧਾਰਮਿਕ ਸਥਾਨਾ ਧਰਮਸ਼ਾਲਾ ਸਾਰੀਆਂ ਹੀ ਸ਼ਾਮਲਾਟ ਚ ਬਣੀਆਂ ਹੋਈਆਂ ਔਰ ਸਤਗੁਰੂ ਰਬਦਾਸ ਮਹਾਰਾਜ ਜੀ ਦੇ ਸਰੂਪ ਇਹਨਾਂ ਨੂੰ ਬੜੇ ਤਕਲੀਫ ਦੇ ਰਹੇ ਸੀ ਤਾਂ ਇਹਨਾਂ ਨੇ ਫਿਰ ਜਾ ਕੇ ਕੋਈ ਐਪਲੀਕੇਸ਼ਨ ਲਈ ਕੋਟ ਦੀ ਸ਼ਰਨ ਲਈ ਕਿ ਸਾਡੇ ਉਥੇ ਸਰੂਪ ਪਏ ਨੇ ਇਸ ਕਰਕੇ ਇੱਥੇ ਹੁਣ ਇਥੋਂ ਦੀ ਸਰਕਾਰ ਦੀ ਸਿਹਤ ਅਸਾਰੀ ਰੁਗੀ ਹੋਈ ਆ ਕਿ ਇਹ ਇੱਟ ਵੀ ਨਹੀਂ ਲਗਾ ਸਕਦੇ ਦੇਖੋ ਕਿੱਡਾ ਵੱਡਾ ਹਾਦਸਾ ਕਿੱਡੀ ਵੱਡੀ ਬੇਅਬਦੀ ਹੋ ਸਕਦੀ ਹੈ ਜੇ ਆ ਗਾੜਾਂ ਆ ਗਲੀਆਂ ਹੋਈਆਂ ਬਾਲੀਆਂ ਇੱਟਾਂ ਕਦੋਂ ਵੀ ਡਿੱਗ ਸਕਦੀਆਂ ਤੇ ਗੁਰੂ ਦੇ ਸਰੂਪਾਂ ਨੂੰ ਮਤਲਬ ਲਕਿ ਨੁਕਸਾਨ ਹੋ ਸਕਦਾ ਤੇ ਮੈਨੂੰ ਹੈਰਾਨਗੀ ਹੋਈ ਇਥੋਂ ਦੀ ਪ੍ਰਬੰਧਕ ਕਮੇਟੀ ਦੇ ਸਾਰੇ ਆਗੂਆਂ ਨਾਲ ਗੱਲ ਕਰਕੇ ਕਿ ਇਥੋਂ ਦਾ ਵਿਧਾਨ ਸਭਾ ਦਾ ਐਮ.ਐਲ.ਏ ਆਮ ਆਦਮੀ ਪਾਰਟੀ ਦਾ ਐਮ.ਐਲ.ਏ ਵੀ ਰਮਦਾਸੀਆ ਸਮਾਜ ਚੋਂ ਹੈ ਸ਼ੈਡੂਲ ਕਾ ਸਮਾਜ ਦੇ ਵਿੱਚ ਹੋਣ ਦੇ ਹੋਣ ਦੇ ਬਾਵਜੂਦ ਵੀ ਪਰ ਉਹਨਾਂ ਨੂੰ ਗੁਰੂਆਂ ਨੂੰ ਉਹਨਾਂ ਦੇ ਅੰਦਰਾਂ ਦੇ ਵਿੱਚ ਕੁੱਟਕੁੱਟ ਕੇ ਆਰ ਇਸਸਪਰੀ ਹੋਈ ਹੈ ਉਹਨਾਂ ਨੂੰ ਗੁਰੂ ਨਾਲ ਮਤਭੇਦ ਹੀ ਕੋਈ ਨਹੀਂ ਉਹ ਮੈਂ ਕਹਣਾ ਇੱਕ ਤਰ੍ਹਾਂ ਦੇ ਸਮਾਜ ਦੇ ਕਿਰਤ ਕਰਨ ਲੋਕ ਨੇ ਤੇ ਮੈਨੂੰ ਬੜਾ ਦੁੱਖ ਹੋਇਆ ਤੇ ਬੜਾ ਦੇਸ਼ ਵਿਦੇਸ਼ਾਂ ਦੇ ਵਿੱਚ ਸਾਡੇ ਸਮਾਜ ਦੇ ਲੋਕ ਵਸਣ ਵਾਲੇ ਜਿਹੜੇ ਉਹਨਾਂ ਦੇ ਵੀ ਹਿਰਦੇ ਇਸ ਗੱਲ ਨਾਲ ਬਲੁੰਦਰੇ ਗਏ ਸੀ ਕਿ ਯਾਰ ਬੇਗੰਪੁਰਾਏਡ ਇੰਟਰਨੈਸ਼ਨਲ ਫੋਰਾਂਸ ਜਿਹੜੀ ਗੁਰੂ ਦੀ ਜਨਮ ਭੂਮੀ ਬਨਾਰਸ ਅ ਇਤਿਹਾਸਕ ਜਗ੍ਹਾ ਦੇ ਉੱਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਮੈਡੀਕਲ ਸਹੂਲਤਾਂ ਲੋਕਾਂ ਨੂੰ ਦਿੱਤੀਆਂ ਵੜੀਆਂ-ਵੜੀਆਂ ਸੇਵਾਵਾਂ ਦੇ ਵਿੱਚ ਅਜਿ ਵਿਸ਼ਪ ਪੰਦਰੀ ਇੱਕ ਪਹਿਚਾਣ ਬਣਾ ਸਕੀ ਕਿ ਕੀ ਬੇਗੰਪੁਰਾਏਡ ਦੇ ਮੁੱਖ ਸੇਵਾ ਦਾ ਰਾਮ ਸਿੰਘ ਮੈਗੜਾ ਸਾਹਿਬ ਨੇ ਕਿਹਾ ਕਿ ਜਾਓ ਜਾ ਕੇ ਸਾਰੀ ਇਸਾਰੀ ਦਾ ਜਿੰਮਾ ਚੱਕੋ ਕੁਲਦੀਪ ਸਿੰਘ ਅੱਜ ਮੈਂ ਪੂਰੀ ਟੀਮ ਨਾਲ ਇੱਥੇ ਪਹੁੰਚਿਆ ਸੀ ਤੇ ਸਾਰਾ ਜੁਮਾ ਚੱਕਣਾ ਸੀ ਕਿ ਇੱਥੇ ਆਪਾਂ ਇੱਕ ਵਧੀਆ ਕਮਰੇ ਹ ਤਿਆਰ ਕਰਾ ਕੇ ਗੁਰੂ ਦੇ ਸਰੂਪ ਦਾ ਸਨਮਾਨ ਬਰਕਰਾਰ ਰੱਖੀਏ ਪਰ ਇੱਥੇ ਆ ਕੇ ਪਤਾ ਲੱਗਿਆ ਪ੍ਰਧਾਨ ਜੀ ਨੇ ਦੱਸਿਆ ਕਿ ਇੱਥੇ ਪਾਬੰਦੀ ਲੱਗੀ ਹੋਈ ਹੈ ਲੱਗੀ ਹੋਈ ਹੈ ਪ੍ਰਧਾਨ ਜੀ ਇਸ ਚੱਲਦਾ ਕਰਕੇ ਹਾਂ ਵੀ ਪਾਬੰਦੀ ਲੱਗੀ ਹੋਈ ਹੈ ਐਮ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ ਐਮ ਐਲ ਏ ਆਮ ਆਦਮੀ ਪਾਰਟੀ ਦਾ ਹੋਵੇ ਉਤੋਂ ਹੋਵੇ ਵੀ ਸ਼ੈਡਿਊਲ ਕਾਸਟ ਹੋਵੇ ਵੀ ਐਸੇ ਕਮਿਊਨਿਟੀ ਦਾ ਪਰ ਦੇਖੋ ਹਾਲਾਤ ਦੇਖੋ ਐਡੇ ਨਕੰਮੇ ਲੋਕੇ ਸਾਫਤ ਹੋ ਰਹੇ ਨੇ ਕਿ ਗੁਰੂਆਂ ਦੇ ਸਨਮਾਨ ਦੀ ਵੀ ਇਹਨਾਂ ਨੂੰ ਕੋਈ ਪਰਵਾਹ ਨਹੀਂ ਪਰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਦਮਦਮਾ ਸਾਹਿਬ ਵਿਖੇ ਇਤਿਹਾਸਕ ਲੜਾਈ ਲੜੀ ਅਸੀਂ ਅੱਜ ਇੱਥੇ ਨਗਰ ਕਾਉਂਸਲ ਦੇ ਬੜੇ ਸੀਨੀਅਰ ਅਧਿਕਾਰੀਆਂ ਨਾਲ ਗੱਲ ਕਰਾਂਗੇ ਕਿ ਜਿਹੜਾ ਇਹ ਟੋਡਾ ਰਫੜਾ ਇਹ ਜਗ੍ਹਾ ਗੁਰੂ ਦੇ ਸਨਮਾਨ ਦੇ ਵਿੱਚ ਦੇ ਕੇ ਇੱਥੇ ਹੋਣਾ ਕਿ ਇੱਥੇ ਸਿੱਖਿਆ ਮਿਲਣੀ ਹੈ ਇੱਥੇ ਨਸ਼ਿਆਂ ਤੋਂ ਦੂਰ ਰਹਿਣ ਦੀ ਗੱਲ ਕੀਤੀ ਜਾਣੀ ਹੈ ਇੱਥੇ ਬਾਣੀ ਦੀ ਗੱਲ ਹੋਣੀ ਹੈ ਇੱਥੇ 40 ਸਤਿਗੁਰ ਜੀ ਦੇ 40 ਸ਼ਬਦਾਂ ਦੀ ਗੱਲ ਹੋਣੀ ਹੈ ਪਤਾ ਨਹੀਂ ਕਿੰਨੀਆਂ ਜ਼ਿੰਦਗੀਆਂ ਨਸ਼ਿਆਂ ਤੋਂ ਬੁਰਾਈਆਂ ਤੋਂ ਬਚਣੀਆਂ ਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਸੀਂ ਇਸ ਜਗ੍ਹਾ ਦੇ ਉੱਤੇ ਬੈਣ ਲਾਇਆ ਹੋਇਆ ਤੇ ਜੇ ਅੱਜ ਮੈਂ ਇੱਥੇ ਦੱਸਣਾ ਚਾਹਣਾ ਇਹ ਸਰਕਾਰ ਦੇ ਸਖਤ ਸ਼ਬਦਾਂ ਦੇ ਵਿੱਚ ਤਾੜਨਾ ਕਰਨਾ ਚਾਹਣਾ ਕਿ ਜੇ ਇੱਥੇ ਕੋਈ ਆ ਛੱਤ ਟੁੱਟ ਗਈ ਕਿਉਂਕਿ ਰੇਤਾ ਡਿੱਗ ਰਿਹਾ ਮੂਰੀਆਂ ਹੋਈਆਂ ਹੋਈਆਂ ਬੇਅਬਦੀ ਹੋਈ ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ ਨਹੀਂ ਤਾਂ ਤੁਰੰਤ ਆ ਕੇਸ ਵਾਪਸ ਲੈ ਕੇ ਇਥੋਂ ਮਰਿਆਦਾ ਤਹਿਤ ਇੱਥੇ ਵਧੀਆ ਢੰਗ ਦੇ ਨਾਲ ਇੱਥੇ ਸਾਰੀ ਸ਼ੁਰੂ ਕਰਾਈ ਜਾਵੇ ਜੇ ਸਰਕਾਰ ਹੱਥ ਖੜੇ ਕਰਦੇ ਆ ਤਾਂ ਅਸੀਂ ਜਾਂਉਂਦੇ ਆ ਅਸੀਂ ਸਮਾਜ ਤੌਰ ਤੇ ਇਕੱਠੇ ਹੋ ਕੇ ਅਸੀਂ ਖੁਦ ਕਰਾਵਾਂਗੇ ਪਰ ਆ ਜਿਹੜੀਆਂ ਕੋਟ ਵਾਲੀਆਂ ਅਰਚਨਾ ਇਹ ਕੱਢੋ ਇਹ ਜਗਾ ਗੁਰੂ ਦੇ ਸਨਮਾਨ ਦੇ ਵਿੱਚ ਦੋ ਕਿਉਂਕਿ ਇੱਥੋਂ ਕਮੇਟੀ ਵਾਲੇ ਤੁਹਾਨੂੰ ਪਹਿਲਾਂ ਕਹਿ ਚੁੱਕੇ ਨੇ ਵੀ ਸਰੂਪ ਲੈ ਕੇ ਜਾਓ ਇੱਥੇ ਹਾਂ ਜੀ ਕਿੰਨੇ ਵਾਰ ਕਹਿ ਚੁੱਕੇ ਨੇ ਇੱਕ ਵਾਰ ਜਦੋਂ ਗਏ ਸੀ ਉੱਤੇ ਕਹਿੰਦੇ ਸਰੂਪ ਲੈ ਕੇ ਜਾਓ ਲੈ ਜਾਓ ਕਿਉਂ ਵੀ ਸੰਗਤ ਨੂੰ ਇਹੀ ਆਖਿਆ ਕੀ ਕਿਹਾ ਸਰੂਪ ਲੈ ਕੇ ਜਾਓ ਦੇਖੋ ਇੱਥੋਂ ਆਮ ਆਦਮੀ ਪਾਰਟੀ ਦਾ ਐਮਐਲਏ ਸ਼ਰੂਲ ਕਾ ਸਮਾਜ ਚੋਂ ਰਮਦਾਸੀਆ ਸਮਾਜ ਚੋਂ ਉਹਨਾਂ ਦੀ ਸ਼ਾਇਦ ਇਹ ਕਿਹਾ ਜਾ ਰਿਹਾ ਕਿ ਇੱਥੋਂ ਸਰੂਪ ਵੀ ਲੈ ਜਾਓ ਇਹ ਜਗ੍ਹਾ ਪੰਚਾਇਤ ਦੀ ਹੈ ਤੇ ਫਿਰ ਦੂਜੇ ਧਾਰਮਿਕ ਸਥਾਨ ਕਿਉਂ ਬਣੇ ਬਣੇ ਹੋਏ ਨੇ ਇੱਥੇ ਉਹ ਵੀ ਤਾਂ ਪੰਚਾਇਤ ਚ ਬਣਿਆ ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰਦੇ ਬੱਦ ਤੋਂ ਬੱਦ ਧਾਰਮਿਕ ਸਥਾਨ ਹੋਣੇ ਚਾਹੀਦੇ ਨੇ ਕਿ ਸਾਡੇ ਲੋਕ ਬਾਣੀ ਨਾਲ ਜੁੜ ਚਾਹਣ ਸੁਕਾ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਮੰਨ ਮੰਨ ਸਕਣ ਤਾਂ ਧਰਮਾਂ ਦੀ ਓਟ ਲੈ ਸਕਣ ਪਰ ਬੜੀ ਨਕੰਬੀ ਸਰਕਾਰ ਮੈਂ ਸਰਕਾਰ ਦੀ ਸ਼ਕਤ ਸ਼ਬਦਾਂ ਦੇ ਵਿੱਚ ਤਾੜਨਾ ਕਰਦਾ ਕਿ ਇਹ ਜਗ੍ਹਾ ਤੁਰੰਤ ਸਤਿਗੁਰ ਰਵਿਦਾਸ ਗੁਰੂ ਘਰ ਨੂੰ ਦੇ ਕੇ ਇੱਥੇ ਵਧੀਆ ਪ੍ਰਬੰਧ ਕੀਤੇ ਜਾਣ ਕਿਉਂਕਿ ਨਾ ਕੋਈ ਜ਼ਿੰਦਾ ਨਾ ਕੋਈ ਕੁੰਡਾ ਕੋਈ ਵਧੀਆ ਪ੍ਰਬੰਧ ਨਹੀਂ ਹੈਗੇ ਸਾਰੇ ਪਾਸੇ ਕੰਧਾਂ ਟੁੱਟੀਆਂ ਨੇ ਅੱਗੇ ਜਾ ਕੇ ਦਿਖਾਉਣਾ ਤੁਹਾਨੂੰ ਹਾਲਾਤ ਬੜੇ ਮਾੜੇ ਨੇ ਤੇ ਪਰ ਪ੍ਰਸ਼ਾਸਨ ਕੁੰਭ ਕਰਨ ਦੀ ਨੀਂਦ ਸੁਪਾ ਹੋਇਆ ਇੱਥੋਂ ਦੀ ਕਮੇਟੀ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ ਜੇ ਕਹਿੰਦੇ ਨੇ ਵੀ ਜਗ੍ਹਾ ਦੋ ਤਾਂ ਕਹਿੰਦੇ ਤੁਸੀਂ ਛੱਡ ਕੇ ਚਲੇ ਜਾਓ ਇੱਥੋਂ ਦੇਖੋ ਨਾ ਤਾਂ ਇੱਥੇ ਅਸਾਰੀ ਹੋਣ ਦਿੰਦੇ ਨੇ ਪਰ ਮੈਂ ਫੇਰ ਵੀ ਧੰਨਵਾਦ ਕਰਦਾ ਬੇਗਮ ਭਰਾਏਡ ਦਾ ਜਿਨ੍ਹਾਂ ਨੇ ਇਹ ਜ਼ਿੰਮੇਵਾਰੀ ਚੱਕੀ ਆ ਅਸੀਂ ਤੁਰੰਤ ਇੱਥੋਂ ਦੇ ਸਾਡੇ ਸਾਥੀਆਂ ਨਾਲ ਗੱਲ ਕਰਕੇ ਮੇਰੀ ਕਾਫੀ ਘੰਟੇ ਤੋਂ ਇਹਨਾਂ ਨਾਲ ਵਿਚਾਰਾ ਹੋ ਰਹੀਆਂ ਤੇ ਉਹ ਜਿਹੜਾ ਕੇਸ ਦਾ ਇੱਕ ਪਾਸਾ ਕਰਕੇ ਇੱਥੇ ਵਧੀਆ ਢੰਗ ਨਾਲ ਆਪਾਂ ਅਸਾਰੀ ਕਰੀਏ ਅਸੀਂ ਗੁਰੂ ਦੇ ਸਨਮਾਨ ਦੇ ਵਿੱਚ ਹਰ ਲੜਾਈ ਲੜ ਸਕਦੇ ਆ ਅਸੀਂ ਪਿੱਛੇ ਨਹੀਂ ਹਟਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਇਸ ਜਗ੍ਹਾ ਗੁਰੂ ਦੇ ਸਨਮਾਨ ਦੇ ਵਿੱਚ ਲੈ ਕੇ ਇੱਕ ਵਧੀਆ ਗੁਰੂ ਘਰ ਬਣਾਵਾਂਗੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਸਨਮਾਨ ਦੇ ਵਿੱਚ ਸਾਰੇ ਸਾਥੀਆਂ ਦਾ ਧੰਨਵਾਦ ਜਿਹੜੇ ਬਾਹਰ ਬੈਠੇ ਵੀ ਇਸ ਜਗ੍ਹਾ ਵਾਸਤੇ ਫਿਕਰਬੰਦ ਹੋਏ ਨੇ ਕਿ ਅਸੀਂ ਯਾਰ ਅੱਜ ਮਹਿੰਗੀਆਂ ਗੱਡੀਆਂ ਦੇ ਵਿੱਚ ਮਹਿੰਗੀਆਂ ਕੋਠੀਆਂ ਦੇ ਵਿੱਚ بڑے بڑے ਸਿਸਟਮਾਂ ਦੇ ਵਿੱਚ ਅਸੀਂ ਸਾਡੇ ਕੋਲ ਦੁਨੀਆ ਦੀ ਹਰ ਸੁੱਖ ਸੁਵਿੰਦ ਸਤਗੁਰ ਰਵਿਦਾਸ ਮਹਾਰਾਜ ਦੀ ਬਦੌਲਤ ਆਈ 바ਵਾ ਸਾਹਿਬ ਡਾਕਟਰ ਅਬੈਡ ਕਰਦੀ ਬਦੌਲਤ ਆਈ ਤੇ ਅੱਜ ਸਾਡੇ ਬਜ਼ੁਰਗਾਂ ਦੀ ਸਾਡੇ ਰਹਿਬਰਾਂ ਦੀ ਸਾਡੇ ਗੁਰੂਆਂ ਦੇ ਸਰੂਪ ਬੜੇ ਹਿਰਦੇ ਬਲੁੰਦਰੇ ਹੋਏ ਨੇ ਕਿ ਟੁੱਟੇ ਹੋਏ ਇੱਟਾਂ ਦੇ ਵਿੱਚ ਟੁੱਟੇ ਹੋਏ ਬਾਲਿਆਂ ਦੇ ਵਿੱਚ ਸਰੂਪ ਰੱਖੇ ਨੇ ਤੇ ਇਥੋਂ ਵੀ ਜਗਾ ਖਾਲੀ ਕਰਨ ਨੂੰ ਪ੍ਰਸ਼ਾਸਨ ਕਈ ਵਾਰ ਕਹਿ ਚੁੱਕਿਆ ਮੈਂ ਪ੍ਰਸ਼ਾਸਨ ਨੂੰ ਫੇਰ ਕਹਿਣਾ ਇਹਨੂੰ ਗੱਲ ਨੂੰ ਸਾਂਭ ਲਓ ਇਹ ਜਗਾ ਦੇ ਕੇ ਜੇ ਤੁਹਾਡੇ ਤੋਂ ਅਸਾਰੀ ਨਹੀਂ ਹੁੰਦੀ ਤਾਂ ਸਾਡਾ ਸਮਾਜ ਵੱਡੇ ਪੱਧਰ ਤੇ ਇਕੱਠਾ ਹੋ ਕੇ ਅਸੀਂ ਆਪ ਇੱਥੇ ਕਈਆਂ ਮੱਠਲ ਚੱਕ ਕੇ ਇਸ ਜਗਾ ਦੀ ਅਸਾਰੀ ਕਰਾਵਾਂਗੇ ਗੁਰੂ ਦਾ ਸਨਮਾਨ ਬਹਾਲ ਕਰਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੰਨ ਪੰਜਾਬੀ ਨੂੰ ਤੇ ਨੰਮੀ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ